ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ banga ਸ਼ਹਿਰ ਤੋਂ ਦਿਖਾ ਰਹੇ ਹਾਂ, ਜਿੱਥੇ ਸਵੇਰੇ ਸਵੇਰੇ ਹਫੜਾ ਦਫੜੀ ਮਚ ਜਾਂਦੀ ਹੈ, ਕਿਉਂਕਿ ਇੱਕ ਸੁੱਕੇ ਖੂਹ ਵਿੱਚ barasingha ਡਿੱਗ ਜਾਂਦਾ ਹੈ। ਦੱਸਿਆ ਜਾ ਰਿਹਾ ਤਕਰੀਬਨ 10 ਕੁ ਫੁੱਟ ਡੂੰਘਾ ਇਹ ਖੂਹ ਹੈ, ਜਿਸ ਦੇ ਵਿੱਚ barasingha ਡਿੱਗ ਜਾਂਦਾ ਹੈ। ਔਰ ਸਵੇਰੇ 6-7 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ barasingha ਰਾਹ ਭਟਕਦਾ ਹੋਇਆ ਬੰਗਿਆਂ ਦੇ ਇੱਕ ਮਹੱਲੇ ਵਿੱਚ ਆ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਪਿੱਛੇ ਕੁੱਤੇ ਪੈ ਜਾਂਦੇ ਆ ਤੇ ਕੁੱਤੇ ਸ਼ਿਕਾਰ ਕਰਨ ਲਈ ਬਹੁਤ ਤੀਬਰ ਹੁੰਦੇ ਆ, ਭੌਂਕਦੇ ਆ, ਲੇਕਿਨ barasingha ਜਿਹੜਾ ਆ ਆਪਣੀ ਜਾਨ ਬਚਾਉਂਦਾ ਉਹ 10 ਫੁੱਟ ਡੂੰਘੇ ਸੁੱਕੇ ਖੂਹ ਵਿੱਚ ਡਿੱਗ ਜਾਂਦਾ ਤੇ ਮੌਕੇ ਤੇ ਫਿਰ ਬਜ਼ੁਰਗ ਤੇ ਇੱਕ MC ਉੱਥੇ ਪਹੁੰਚਦੇ ਆ, ਜੋ ਆਪਣੀ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ barasingha ਨੂੰ ਕੁੱਤਿਆਂ ਤੋਂ ਬਚਾਉਂਦੇ ਆ ਤੇ ਉੱਥੇ ਪਹਿਰਾ ਵੀ ਦਿੰਦੇ ਆ। ਤੇ MC ਸਾਹਿਬਾਨ ਦਾ ਕਹਿਣਾ ਸੀ, ਉਹਨੇ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਇਮੀਡੀਏਟਲੀ ਤੁਰੰਤ ਹੀ ਪ੍ਰਸ਼ਾਸਨ ਨੂੰ ਸੂਚਿਤ ਕਰਨ ਦੀ ਗੱਲ ਕੀਤੀ, ਕਾਲ ਕੀਤੀ। ਪਹਿਲਾਂ ਉਹਨਾਂ ਨੇ ਕਾਲ Nawanshahr ਕੀਤੀ, ਫਿਰ ਗੜ੍ਹਸ਼ੰਕਰ ਦਾ ਰੈਫਰੈਂਸ ਮਿਲਿਆ, ਫਿਰ ਫਿਲੌਰ ਦਾ ਮਿਲਿਆ, ਲੇਕਿਨ ਕਿਸੇ ਨੇ ਵੀ ਤੁਰੰਤ ਐਕਸ਼ਨ ਨਹੀਂ ਲਿਆ, ਜ਼ਿੰਮੇਵਾਰੀ ਨਹੀਂ ਸਮਝੀ ਅਤੇ ਮਾਮਲਾ ਊਠ ਦੇ ਬੁੱਲਾਂ ਵਾਂਗ ਲਟਕ ਗਿਆ। ਫਿਰ ਪਤਾ ਨਹੀਂ ਉਹਨਾਂ ਨੇ ਕਿੱਥੇ ਕਾਲ ਕੀਤੀ ਤੇ ਟੀਮ ਜਿਹੜੀ ਆ ਮੌਕੇ ਤੇ ਪਹੁੰਚਦੀ ਆ ਤੇ ਸੁਰੱਖਿਅਤ ਤਰੀਕੇ barasingha ਨੂੰ ਰੈਸਕਿਊ ਕੀਤਾ ਜਾਂਦਾ, ਉਸ ਨੂੰ ਬਾਹਰ ਕੱਢਿਆ ਜਾਂਦਾ ਸੁੱਕੇ ਖੂਹ ਚੋਂ ਤੇ ਉਸ ਤੋਂ ਬਾਅਦ ਪ੍ਰਬੰਧ ਕਰਕੇ ਉਸ ਨੂੰ ਵਿਸ਼ੇਸ਼ ਥਾਂ ਤੇ ਪਹੁੰਚਾਇਆ ਜਾਂਦਾ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ। ਪਰ ਸਾਥੀਓ, ਇੱਥੇ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਪ੍ਰਸ਼ਾਸਨ ਨੂੰ ਪੱਕੇ ਉਪਾਅ ਕਰਨੇ ਚਾਹੀਦੇ ਆ ਤਾਂ ਜੋ ਜਿਹੜੇ ਇਹ ਵਾਈਲਡ ਐਨੀਮਲਸ ਨੇ ਇਹ ਰਾਹ ਭਟਕ ਕੇ ਰਿਹਾਇਸ਼ੀ ਇਲਾਕੇ ਵਿੱਚ ਨਾ ਆਉਣ, ਕਿਉਂਕਿ ਉਸ ਦੇ ਨਾਲ ਇਹ ਤਾਂ ਸਹਿਮ ਜਾਂਦੇ ਨੇ, ਇਹ ਤਾਂ ਘਬਰਾ ਜਾਂਦੇ ਨੇ, ਕਿਉਂਕਿ barasingha ਬਹੁਤ ਘਬਰਾਇਆ ਹੋਇਆ ਨਜ਼ਰ ਆ ਰਿਹਾ ਸੀ, ਬਹੁਤ ਸਹਿਮਿਆ ਹੋਇਆ ਨਜ਼ਰ ਆ ਰਿਹਾ ਸੀ, ਪਰ ਆਲੇ ਦੁਆਲੇ ਜਿਹੜੇ ਲੋਕ ਆ ਉਹ ਵੀ ਡਰ ਜਾਂਦੇ ਆ। ਤਾਂ ਇਹ ਜਿਹੜੇ ਆਮ ਲੋਕਾਂ ਨੇ ਇਹ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ ਕਿ ਪ੍ਰਸ਼ਾਸਨ ਨੂੰ ਪੱਕੇ ਉਪਾਅ ਕਰਨੇ ਚਾਹੀਦੇ ਤਾਂ ਜੋ ਵਾਈਲਡ ਐਨੀਮਲਸ ਰਿਹਾਇਸ਼ੀ ਇਲਾਕੇ ਵਿੱਚ ਨਾ ਪਹੁੰਚਣ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਹਾਂਜੀ ਭਾਟੀਆ ਸਾਹਿਬ, ਇਹ barasingha ਡਿੱਗਿਆ ਸੀਗਾ, ਇਹਦੇ ਬਾਰੇ ਕੀ ਤੁਹਾਡਾ ਕਹਿਣਾ?
ਹਾਂਜੀ ਹਾਂਜੀ ਹਾਂਜੀ। ਮੈਨੂੰ ਇਹਦੇ ਬਾਰੇ ਹੈ ਨਾ ਤਕਰੀਬਨ 11:30 ਵਜੇ ਮਤਲਬ ਪਤਾ ਲੱਗਿਆ ਹੈਗਾ।
ਅੱਛਾ ਜੀ।
ਇੱਥੇ ਸਾਡੇ ਮੁਕਤਪੁਰੇ ਮੁਹੱਲੇ ਦੀ ਆ ਕੁੜੀ ਆ ਸਾਡੀ ਆ ਰੋਜੀ, ਉਹਨੇ ਮੈਨੂੰ ਦੱਸਿਆ।
ਅੱਛਾ ਜੀ।
ਮੈਂ ਤੁਰੰਤ ਫਿਰ ਇੱਥੇ ਆ ਕੇ ਮੌਕੇ ਦੇਖਿਆ ਔਰ ਉਹਦੀ ਫੋਟੋ ਖਿੱਚੀ ਔਰ ਫੋਰੈਸਟ ਡਿਪਾਰਟਮੈਂਟ ਨੂੰ ਇੱਥੇ ਬਿੰਦਰ ਆ ਉਹ ਗਾਰਡ, ਉਹਨੂੰ ਤੁਰੰਤ ਦੱਸਿਆ। ਤਾਂ ਉਹ ਤੋਂ ਬਾਅਦ ਰੇਂਜ ਆਫਿਸਰ ਨੰਬਰ ਦਿੱਤਾ, ਫਿਰ ਮੈਂ ਉੱਥੇ ਗੜ੍ਹਸ਼ੰਕਰ ਵੀ ਉਹਨਾਂ ਨੂੰ ਦੱਸਿਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸਾਡੇ ਕੋਈ ਏਰੀਆ ਨਹੀਂ ਹੈਗਾ। ਫਿਰ ਮੈਂ ਉਹ ਕਹਿੰਦੇ ਫਿਲੌਰ ਵਾ, ਉਹਨੀ ਫਿਲੌਰ ਦਾ ਮੈਂ ਨੰਬਰ ਦਿੱਤਾ, ਮੈਂ ਫਿਲੌਰ ਵੀ ਫੋਨ ਕੀਤਾ। ਫਿਲੌਰ ਵਾਲੇ ਕਹਿੰਦੇ ਸਾਡੇ ਕੋਈ ਏਰੀਆ ਨਹੀਂ ਹੈਗਾ। ਫਿਰ ਮੈਂ ਗਾਰਡ ਨੂੰ ਬਿੰਦਰ ਨੂੰ ਫੋਨ ਕੀਤਾ। ਮੈਂ ਕਹਿੰਦਾ ਜੀ ਮੈਂ ਬੰਦੇ ਭੇਜ ਰਿਹਾ, ਉਹ ਬੰਦੇ ਸਾਡੀ ਜਿਹੜੀ ਗੱਡੀ ਆ ਉਹ ਕਹਿੰਦਾ ਹੁਸ਼ਿਆਰਪੁਰ ਗਈ ਉਹ ਆ।
ਅੱਛਾ ਜੀ।
ਉਹ ਕਹਿੰਦਾ ਜਦੋਂ ਆਉਂਦੀ ਆ ਤਾਂ ਮੈਂ ਬੰਦੇ ਭੇਜਦਾ। ਕਹਿੰਦਾ ਸਾਡੇ ਕੋਲ ਨਹੀਂ ਏਰੀਆ ਹੈਗਾ ਤਾਂ ਕਹਿੰਦਾ ਆਪਾਂ ਇਹਨੂੰ ਮਤਲਬ ਉਹਨੂੰ ਮਤਲਬ ਦੇਖਦੇ। ਮੈਂ ਉਹਨਾਂ ਨੂੰ ਸਾਰਾ ਦੱਸਤਾ। ਮੈਂ ਕਿਹਾ ਦੇਖੋ ਰਾਤ ਪੈ ਗਈ, ਇਹਨੂੰ ਕਿਸੇ ਨੇ ਕੱਢ ਕੇ ਲੈਣਾ, ਉੱਪਰ ਹੀ ਆ 10 ਕੁ ਫੁੱਟ ਤੇ ਮਸੀਂ ਹੈਗਾ ਆ, ਤਾਂ ਇਹਦੀ ਜਾਨ ਨੂੰ ਹੋਗਾ ਖਤਰਾ ਵੀ ਅਸੀਂ ਇਹਦੀ ਰਾਖੀ ਨਹੀਂ ਕਰ ਸਕਦੇ ਹੈਗੇ ਆ।
ਹੁਣ ਨੀਅਰ ਅਬਾਊਟ ਤੁਹਾਡੀ ਹੁਣ ਤੁਹਾਡੀ ਇਨਫੋਰਮੇਸ਼ਨ ਦੇਣ ਤੋਂ ਬਾਅਦ ਨੀਅਰ ਅਬਾਊਟ 2 ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ।
ਅਸੀਂ ਕੱਢਣ ਨੂੰ ਅਸੀਂ ਵੀ ਕੱਢ ਸਕਦੇ ਹਾਂ। ਹਾਂ, ਤਕਰੀਬਨ ਦੇਖ ਲਓ ਹੁਣ ਕੀ 1 ਵੱਜ ਗਿਆ, ਡੇਢ ਪੌਣੇ 2 ਘੰਟੇ ਹੋ ਗਏ ਆ।
1 ਵੱਜ ਚੁੱਕਾ ਜੀ, 2 ਘੰਟੇ ਤੋਂ ਉੱਤੇ ਦਾ ਸਮਾਂ ਲਗਭਗ।
ਹਾਂ ਹਾਂ ਹਾਂ
ਕੀ ਮਤਲਬ ਕੋਈ ਇਨਫੋਰਮੇਸ਼ਨ ਨਹੀਂ, ਉਸ ਤੋਂ ਬਾਅਦ ਕੋਈ ਮਹਿਕਮੇ ਦਾ ਬੰਦਾ ਨਹੀਂ ਆਇਆ?
ਹਾਂ ਜੇ ਕੋਈ ਨਹੀਂ, ਆ ਰਿਹਾ ਆ ਰਿਹਾ ਕਹੀ ਜਾਂਦਾ।
ਨਹੀਂ, ਹੁਣ ਫੋਨ ਆਇਆ ਸੀ, ਉਹ ਲੋਕੇਸ਼ਨ ਮੰਗ ਰਹੇ ਸੀ।
ਹੋਰ ਕਿਹੜੇ ਕਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਤੁਸੀਂ ਦੱਸਿਆ ਇਹਦੇ ਬਾਰੇ?
ਅੱਛਾ, ਹਾਂ ਹਾਂਜੀ, ਪੁਲਿਸ ਅਧਿਕਾਰੀ ਦੱਸਣ, ਮੈਂ ਹੁਣ ਦੱਸਣ ਲੱਗਿਆ ਕਿ ਦੱਸੋ, ਮੈਂ ਦੱਸ ਦਿੰਦਾ।
ਲੋਕਲ ਤੇ ਲੋਕਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੂੰ ਦੱਸਿਆ?
ਇਹ ਉਹਨਾਂ ਦੱਸਿਆ ਹੈਗਾ ਜੀ, ਆਪਣੇ ਐਸਡੀਐਮ ਦਫ਼ਤਰ ਜਾ ਕੇ ਦੱਸ ਕੇ ਆਇਆ।
ਐਸਡੀਐਮ ਸਾਹਿਬ
ਅੱਛਾ, ਉਹ ਵੀ ਕੋਈ ਨਹੀਂ ਵੜਿਆ?
ਉੱਥੇ ਐਸਡੀਐਮ ਦਫ਼ਤਰ ਦੇ ਉੱਤੇ ਐਸਡੀਐਮ ਮੈਨੀ ਨਾਲ ਤੇ ਤਹਿਸੀਲਦਾਰ ਹੈਗੇ ਆ, ਤਾਂ ਉਹ ਉੱਥੇ ਜਿਹੜਾ ਸੁਪਰਡੈਂਟ ਸੀਗਾ ਉਹਨਾਂ ਮੈਂ ਦੱਸਿਆ ਸਾਰੇ, ਉਹ ਦੱਸਿਆ।
ਅੱਛਾ ਜੀ, ਤੇ ਉਹ ਵੀ ਕੋਈ ਨਹੀਂ ਬੋੜਿਆ ਇੱਥੇ?
ਅਜੇ ਨਹੀਂ ਕੋਈ। ਮੈਂ ਦੱਸੋ, ਮੈਂ ਕਿਹਾ ਦੱਸੋ ਮੈਨੂੰ, ਮੈਂ ਡੀਸੀ ਸਾਹਿਬ ਨੂੰ ਕਹਾ, ਉਹ ਕਹਿੰਦੇ ਅਸੀਂ ਕਰਦੇ ਹਾਂ, ਅਸੀਂ ਵੀ ਕਹਿੰਦੇ ਇੱਦਾਂ ਨੂੰ ਕਹਿ ਤਾ ਹੈਗਾ।
ਹਾਂ, ਠੀਕ ਹੈ। ਹੁਣ ਜਿੱਦਾਂ ਇਹ 2 ਘੰਟੇ ਤੋਂ ਵੱਧ ਆਪਾਂ ਨੂੰ ਦੇਖਦੇ ਹੋ ਗਿਆ ਕਿੱਦਾਂ ਸਹਿਮਿਆ ਪਿਆ ਇਹ ਜਾਨਵਰ ਆ।
ਇਹ ਗੱਲ ਇੱਥੋਂ ਤੱਕ। ਹਾਂ ਹਾਂ ਹਾਂ, ਸਹਿਮੇ, ਹਾਂਜੀ ਹਾਂਜੀ।
ਠੀਕ ਆ ਜੀ, ਆ ਕੁੱਤੇ ਵੀ ਘੁੰਮਣ ਡਏ ਆ ਇੱਥੇ, ਦੇਖੋ ਤੁਸੀਂ, ਇਹ ਕਿਸੇ ਦਾ ਵੀ ਸ਼ਿਕਾਰ ਹੋ ਸਕਦਾ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਕੀ ਤੁਸੀਂ ਹੁਣ ਇਹ ਕੀ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਵੀ ਕੀ ਹੋਣਾ ਚਾਹੀਦਾ ਜਲਦੀ?
ਪ੍ਰਸ਼ਾਸਨ ਮੈਂ ਇਹ ਕਰਦਾ ਕਿਉਂਕਿ ਜਿਹੜੀ ਇਹਦੀ ਜਾਨ ਨੂੰ ਆ ਖਤਰਾ, ਦੇਖੋ ਕੁਛ ਵੀ ਜਿਵੇਂ ਲੇਟ ਹੋ ਰਿਹਾ ਹੈਗਾ, ਕੋਈ ਹੋ ਸਕਦਾ ਫਿਲਹਾਲ ਇਹ ਖੂਹ 'ਚ ਡਿੱਗਿਆ, ਇਹ ਸੇਫ ਆ ਕਿਉਂ ਖੂਹ ਵੀ ਸੁੱਕਾ ਹੈਗਾ, ਕਿਉਂਕਿ 10 ਫੁੱਟ ਮਸੀ ਡੂੰਘਾ ਹੈਗਾ ਆ। ਇਸ ਕੱਢਣ ਨੂੰ ਤਾਂ ਸਾਡੇ ਮੁੰਡੇ ਵੀ ਕੱਢ ਸਕਦੇ ਹੈਗੇ ਆ, ਜਾਂ ਕੱਢਦੇ ਨੇ ਉਹ ਲਿਜਾਵਾਂ ਕਿੱਥੇ, ਫੇਰ ਕਿਤੇ ਚੱਲ ਜਾਊਗਾ, ਕਿਸੇ ਹੋਰ ਸ਼ਿਕਾਰੀਆਂ ਦੇ ਹੱਥ ਆ ਗਿਆ ਕੋਈ, ਇਹਦੀ ਜਾਨ ਨੂੰ ਖਤਰਾ ਸੀ। ਕਹਿੰਦੇ ਆ ਵੀ ਸਹੀ ਜਗ੍ਹਾ ਫੋਰੈਸਟ ਡਿਪਾਰਟਮੈਂਟ ਜੋ ਉਹਦੇ ਵਾਈਲਡ ਐਨੀਮਲ ਦੇਖਣ ਹੈਗੇ ਆ, ਇਹ ਸੇਫ ਕਰਦੇ ਆ, ਉਹ ਇਹਨੂੰ ਲੈ ਕੇ ਜਾਣ, ਸਾਡੀ ਇਹ ਬੇਨਤੀ ਹੈ ਬਸ।
ਹਾਂਜੀ, ਕੀ ਨਾਮ ਆਪਣਾ ਜੀ?
ਕੁਲਜੀਤ ਰਾਮ।
ਇਹ ਤੁਹਾਡਾ ਪਲਾਟ ਹੈ ਜੀ?
ਹਾਂਜੀ, ਸਾਡਾ ਪਲਾਟ ਆ।
ਇਹਦੇ 'ਚ ਖੂਹ ਜਿਹੜਾ ਵਾ ਤੁਹਾਡਾ ਵਾ?
ਇਹ ਖੂਹ ਵੀ ਸਾਡਾ, ਇਹਨੂੰ ਕਾਫੀ ਚਿਰ ਤੋਂ ਪਾਣੀ।
ਇਹ ਬਾਰਾ ਸਿੰਘ ਕਦੋਂ ਡਿੱਗਿਆ ਵਿੱਚ ਇਹਦੇ?
ਇਹ ਅੱਜ ਸਵੇਰੇ ਕੋਈ 6-7 ਵਜੇ ਤੋਂ ਬਾਅਦ ਇਹ ਡਿੱਗਿਆ।
ਅੱਛਾ, ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਇਹਦੇ ਬਾਰੇ?
ਸਾਡੇ ਨਾਲ ਗਾਂਢੀ ਗੁਆਂਢੀ ਆ, ਇਹਨਾਂ ਨੇ ਕਿਤੇ ਆਵਾਜ਼ ਸੁਣੀ ਹੋਊਗੀ, ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ।
ਅੱਛਾ ਜੀ,
ਅਸੀਂ ਫਿਰ ਆਏ ਇੱਥੇ, ਦੇਖਿਆ, ਦੇਖ ਕੇ ਭਾਟੀਆ ਸਾਹਿਬ ਨੂੰ ਦੱਸਿਆ। ਬਾਕੀ ਜੋ ਵੀ ਕੰਸਰਨ ਗਾਹਾਂ ਭਾਟੀਆ ਸਾਹਿਬ ਨੇ ਕੀਤਾ, ਚਾਹੇ ਫੋਰੈਸਟ ਡਿਪਾਰਟਮੈਂਟ ਨੂੰ ਕੀਤਾ ਹੈ, ਚਾਹੇ ਮਿਊਨਿਸਪਲ ਕਮੇਟੀ ਨੂੰ ਕੀਤਾ।
ਅੰਦਾਜ਼ਾ ਕਿੰਨੇ ਕੁ ਵਜੇ ਪਤਾ ਲੱਗਾ ਤੁਹਾਨੂੰ ਸਵੇਰੇ?
ਸਾਨੂੰ ਕੋਈ 10 ਵਜੇ ਪਤਾ ਲੱਗ ਗਿਆ ਹੋਊਗਾ, 10 ਕੁ ਵਜੇ ਇਹਨਾਂ ਨੇ ਸੁਣਿਆ ਹੋਊਗਾ।
ਅੱਛਾ, ਇਹ ਮਤਲਬ ਇਹ ਰਿੰਗਦਾ ਸੀ, ਕੀ ਕਰਦਾ ਸੀ ਇਹ?
ਹਾਂ, 11, 11:30 ਵਜੇ ਫਿਰ ਭਾਟੀਆ ਅੜਿੰਗਦਾ ਸੀਗਾ।
ਤਾਂ ਪਤਾ ਲੱਗਾ, ਆਵਾਜ਼ ਕੂਕਾ ਮਾਰਦਾ ਹੋਣਾ।
ਹਾਂਜੀ,
ਕੁੱਤੇ ਕਾਹਤੇ ਤੁਰੇ ਫਿਰਦੇ, ਕੁੱਤੇ ਕਾਹਤੇ
ਕੁੱਤੇ ਵੀ ਪੈਂਦੇ ਹੋਣਗੇ, ਚਲੋ ਉਹ ਜਾਣੀ ਇਹਨਾਂ ਨੂੰ ਹੀ ਪਤਾ ਲੱਗਾ ਤਾਂ ਫਿਰ ਇਹਨਾਂ ਨੇ ਸਾਨੂੰ ਦੱਸਿਆ। ਅਸੀਂ ਫਿਰ ਭਾਟੀਆ ਸਾਹਿਬ ਤੱਕ ਇਹ ਇਨਫੋਰਮੇਸ਼ਨ ਦਿੱਤੀ, ਇਹਨਾਂ ਨੇ ਫਿਰ ਗਾਂਹ ਫੋਰੈਸਟ ਡਿਪਾਰਟਮੈਂਟ ਨੂੰ ਜਾਂ ਪੁਲਿਸ ਸਟੇਸ਼ਨ ਨੂੰ, ਕਮੇਟੀ ਘਰ ਨੂੰ, ਜੋ ਵੀ ਕੀਤਾ ਇਹਨਾਂ ਨੇ ਕੀਤਾ ਹੈ।
ਠੀਕ,
ਹੁਣ ਸਾਨੂੰ ਤਾਂ ਇਹ ਆ ਵੀ ਵਿਚਾਰੇ ਨੂੰ ਲੈ ਜਾਣਾ ਇੱਥੇ, ਐਵੇਂ ਕੋਈ ਮਾਰ ਦਊ ਜਾਂ ਖਾਣ ਨੂੰ ਬਥੇਰੇ ਤੁਰੇ ਫਿਰਦੀ ਦੁਨੀਆ।
ਪਹਿਲਾਂ ਵੀ ਇਦਾਂ ਦੇ ਜਾਨਵਰ ਦੇਖਣ ਨੂੰ ਮਿਲੇ?
ਨਹੀਂ, ਇੱਧਰ ਨਹੀਂ ਆਇਆ ਕਦੀ ਵੀ, ਇਹ ਪਹਿਲੀ ਵਾਰੀ ਹੋਇਆ। ਲੇਖੇ ਭੁਲੇਖੇ 'ਚ ਆ ਗਿਆ ਵਿਚਾਰਾ, ਹਰਿਆਲੀ ਦੇਖ ਕੇ ਪੱਠੇ ਖਾਣ ਆਇਆ ਹੋਊਗਾ।
ਸ਼ਿਕਾਰੀ ਕੁੱਤੇ ਪਏ ਹੋਣੇ ਮਗਰ ਇੱਥੇ ਬਥੇਰੇ ਫਿਰਦੇ ਕੁੱਤੇ।
ਤੇ ਤੁਸੀਂ ਇੱਥੇ।
ਆ ਪੱਠੇ ਪੁੱਠੇ।
अच्छा बना ऊपर करके अच्छी तरह। ਜਿਵੇਂ ਸਾਹਮਣੇ ਆ ਕੁੱਤਾ ਵੀ ਨਾਲ ਹੀ ਆ ਜੀ।